ਅੱਜ 57 ਲੱਖ ਦੀ ਲਾਗਤ ਨਾਲ RMC ਦੀਆਂ ਸੜਕਾਂ ਬਣਾਈਆਂ ਨੇ, ਸਟਾਰਟ ਕੀਤੀਆਂ ਨੇ। ਅੱਜ ਤਕਰੀਬਨ 25 ਦਿਨ ਚ ਕੰਪਲੀਟ ਹੋ ਜਾਊਗਾ ਕੰਮ। ਔਰ ਲੋਕਾਂ ਦੀ ਡਿਮਾਂਡ ਮੁਤਾਬਕ, ਕਿਉਂਕਿ ਲੋਕਾਂ ਨੇ ਇੱਕ ਸੋਚ ਬਣਾ ਕੇ ਬਹੁਤ ਵੱਡਾ ਚੇਂਜ ਕੀਤਾ ਸੀ ਅੱਜ ਤੋਂ 3.5 ਸਾਲ ਪਹਿਲਾਂ। ਨਹੀਂ ਤਾਂ ਲੋਕਾਂ ਦੀ ਇੱਕ ਮਨ 'ਚ ਰੋਸ ਹੁੰਦਾ ਸੀ, ਵੋਟ ਪਾਤੀ, MLA ਨਜ਼ਰ ਨਹੀਂ ਆਇਆ, ਸਾਡੇ ਇਲਾਕੇ 'ਚ ਡਿਵੈਲਪਮੈਂਟ ਨਹੀਂ ਹੋਈ। ਪਰ ਇਹ ਹੈ ਕਿ ਅਸੀਂ ਕਹਿਣ ਜੋਗੇ ਹਾਂ ਕਿ ਤੁਸੀਂ ਲੋਕਾਂ ਨੂੰ ਜੋ ਵਾਅਦੇ ਕੀਤੇ ਸੀ, ਉਹ ਅੱਜ ਕੰਪਲੀਟ ਹੋਣ ਜਾ ਰਹੇ ਨੇ। ਸਾਡੀਆਂ ਸਾਰੀਆਂ ਗਰੰਟੀਆਂ, ਚਾਹੇ ਉਹ ਸਾਡੀ ਬਿਜਲੀ ਦੀ ਗਰੰਟੀ ਸੀ, ਅੱਜ 90 ਕਿੰਨੇ ਲੋਕ ਖੜੇ ਨੇ, ਇਹਨੂੰ ਪੁੱਛ ਲਓ, ਸਾਰਿਆਂ ਦੇ ਬਿੱਲ ਮੈਨੂੰ ਲੱਗਦਾ ਕਿ ਤਕਰੀਬਨ ਬਿੱਲ ਜ਼ੀਰੋ ਆ ਰਹੇ ਆ। ਔਰ ਉਸ ਦੇ ਨਾਲ ਹੈਲਥ ਸੇਵਾਵਾਂ ਨੇ, ਮੁਹੱਲਾ ਕਲੀਨਿਕ ਬਣੇ ਹੋਏ ਨੇ।
ਬਿਲਕੁਲ, ਅੱਜ ਹਲਕਾ ਉੱਤਰੀ ਦੇ ਵਾਰਡ ਨੰਬਰ 95 ਅਸ਼ੋਕ ਨਗਰ ਦੇ ਵਿੱਚ ਕੁਝ ਗਲੀਆਂ ਐਸੀਆਂ ਸੀਗੀਆਂ ਜਿਹੜੀਆਂ ਕਈ ਸਾਲਾਂ ਤੋਂ ਨਹੀਂ ਬਣੀਆਂ ਸੀਗੀਆਂ ਔਰ ਇਲਾਕਾ ਨਿਵਾਸੀਆਂ ਦੀ ਬੜੀ ਵੱਡੀ ਡਿਮਾਂਡ ਸੀ ਔਰ ਜ਼ਰੂਰਤ ਸੀਗੀ। ਸਰ, ਮੇਰੇ ਨਾਲ ਇਸ ਵਾਰਡ ਦੀ ਜਿਹੜੀ ਸੇਵਾਦਾਰੀ ਕਰ ਰਹੇ ਨੇ ਸ਼੍ਰੀ ਅਸ਼ੋਕ ਕੁਮਾਰ ਜੀ, ਉਹ ਵੀ ਮੌਕੇ 'ਤੇ ਮੌਜੂਦ ਨੇ। ਔਰ ਅਸੀਂ MLA ਸਾਹਿਬ ਨਾਲ ਜਦੋਂ ਡਿਸਕਸ ਕੀਤੀ ਤਕਰੀਬਨ ਅੱਜ ਤੋਂ 2 ਮਹੀਨੇ ਪਹਿਲੇ, ਔਰ MLA ਸਾਹਿਬ ਨੇ ਤੁਰੰਤ ਦੇ ਐਸਟੀਮੇਟ ਫੋਲੋ ਕਰਾ ਕੇ ਅੱਜ ਅਸੀਂ, ਤੁਸੀਂ ਦੇਖ ਸਕਦੇ ਹੋ, ਟੈਂਡਰ ਮੈਚੁਰ ਹੋ ਗਏ। ਅੱਜ ਅਸੀਂ ਇਹਦੇ ਕੰਮ ਦਾ ਸ਼ੁਭਾਰੰਭ MLA ਸਾਹਿਬ ਖੁਦ ਕਰਨ ਜਾ ਰਹੇ ਨੇ। ਜਿਹੜੇ ਲੋਕਾਂ ਦੀ ਪੈਂਡਿੰਗ ਸੀਗੀਆਂ, ਚਾਹੇ ਉਹ ਸੀਵਰੇਜ ਦਾ ਕੰਮ ਸੀ, ਚਾਹੇ ਉਹ ਸੜਕਾਂ ਦਾ ਕੰਮ ਹੈ, ਚਾਹੇ ਤੁਸੀਂ ਇਸ ਵਾਰਡ ਦੀ ਅਗਰ ਮੈਂ 95 ਦੀ ਗੱਲ ਕਰਾਂ, ਅਸੀਂ ਲਗਭਗ 20 ਦੇ ਕਰੀਬ ਇੱਥੇ ਨਵੇਂ ਟਰਾਂਸਫਾਰਮਰ ਵੀ ਲਗਾ ਚੁੱਕੇ ਹਾਂ। ਔਰ ਜੇ ਟਿਊਬਵੈੱਲਾਂ ਦੀ ਗੱਲ ਕਰੀਏ ਤੇ ਤਕਰੀਬਨ ਇੱਥੇ 8 ਤੋਂ 10 ਟਿਊਬਵੈੱਲ ਵੀ ਲੱਗ ਚੁੱਕੇ ਨੇ ਔਰ ਸਾਡੇ ਪਾਈਪਲਾਈਨ 'ਚ ਵੀ ਨੇ। ਸਭ ਤੋਂ ਪਹਿਲੇ ਮੈਂ ਤੁਹਾਡਾ thanks ਕਰਦਾ ਕਿਉਂਕਿ ਤੁਸੀਂ ਸਾਨੂੰ ਹਰ ਵੇਲੇ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ। ਤੁਹਾਡਾ ਧੰਨਵਾਦ ਹੈ, ਤੁਹਾਡੀ ਮੈਨੇਜਮੈਂਟ ਦਾ ਧੰਨਵਾਦ ਹੈ। ਬਿਲਕੁਲ, ਅੱਜ ਹਲਕਾ ਉੱਤਰੀ ਦੇ ਵਾਰਡ ਨੰਬਰ 95 ਅਸ਼ੋਕ ਨਗਰ ਦੇ ਵਿੱਚ ਕੁਝ ਗਲੀਆਂ ਐਸੀਆਂ ਸੀਗੀਆਂ ਜਿਹੜੀਆਂ ਕਈ ਸਾਲਾਂ ਤੋਂ ਨਹੀਂ ਬਣੀਆਂ ਸੀਗੀਆਂ ਔਰ ਇਲਾਕਾ ਨਿਵਾਸੀਆਂ ਦੀ ਬੜੀ ਵੱਡੀ ਡਿਮਾਂਡ ਸੀ ਔਰ ਜ਼ਰੂਰਤ ਸੀਗੀ। ਸਰ, ਮੇਰੇ ਨਾਲ ਇਸ ਵਾਰਡ ਦੀ ਜਿਹੜੀ ਸੇਵਾਦਾਰੀ ਕਰ ਰਹੇ ਨੇ ਸ਼੍ਰੀ ਅਸ਼ੋਕ ਕੁਮਾਰ ਜੀ, ਉਹ ਵੀ ਮੌਕੇ 'ਤੇ ਮੌਜੂਦ ਨੇ। ਔਰ ਅਸੀਂ MLA ਸਾਹਿਬ ਨਾਲ ਜਦੋਂ ਡਿਸਕਸ ਕੀਤੀ ਤਕਰੀਬਨ ਅੱਜ ਤੋਂ 2 ਮਹੀਨੇ ਪਹਿਲੇ, ਔਰ MLA ਸਾਹਿਬ ਨੇ ਤੁਰੰਤ ਦੇ ਐਸਟੀਮੇਟ ਫੋਲੋ ਕਰਾ ਕੇ ਅੱਜ ਅਸੀਂ, ਤੁਸੀਂ ਦੇਖ ਸਕਦੇ ਹੋ, ਟੈਂਡਰ ਮੈਚੁਰ ਹੋ ਗਏ। ਅੱਜ ਅਸੀਂ ਇਹਦੇ ਕੰਮ ਦਾ ਸ਼ੁਭਾਰੰਭ MLA ਸਾਹਿਬ ਖੁਦ ਕਰਨ ਜਾ ਰਹੇ ਨੇ। ਔਰ ਇਲਾਕਾ ਨਿਵਾਸੀਆਂ 'ਚ ਬਹੁਤ ਖੁਸ਼ੀ ਦੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸਾਰੇ ਲੋਕਾਂ ਦੇ ਵਿੱਚ ਖੁਸ਼ੀ ਦੀ ਮਾਹੌਲ ਹੈ, ਕਿਉਂਕਿ ਇਹ ਜਿਹੜੀ ਬੇਸਿਕਸ ਨੀਡ ਸੀਗੀਆਂ ਜਿਹੜੀਆਂ ਕਈ ਨਿਰੰਤਰ ਸਾਲਾਂ ਤੋਂ, ਕਈ ਦਸ਼ਕਾਂ ਤੋਂ ਜਿਹੜੇ ਲੋਕਾਂ ਦੀ ਪੈਂਡਿੰਗ ਸੀਗੀਆਂ, ਚਾਹੇ ਉਹ ਸੀਵਰੇਜ ਦਾ ਕੰਮ ਸੀ, ਚਾਹੇ ਉਹ ਸੜਕਾਂ ਦਾ ਕੰਮ ਹੈ, ਚਾਹੇ ਤੁਸੀਂ ਇਸ ਵਾਰਡ ਦੀ ਅਗਰ ਮੈਂ 95 ਦੀ ਗੱਲ ਕਰਾਂ, ਅਸੀਂ ਲਗਭਗ 20 ਦੇ ਕਰੀਬ ਇੱਥੇ ਨਵੇਂ ਟਰਾਂਸਫਾਰਮਰ ਵੀ ਲਗਾ ਚੁੱਕੇ ਹਾਂ। ਔਰ ਜੇ ਟਿਊਬਵੈੱਲਾਂ ਦੀ ਗੱਲ ਕਰੀਏ ਤੇ ਤਕਰੀਬਨ ਇੱਥੇ 8 ਤੋਂ 10 ਟਿਊਬਵੈੱਲ ਵੀ ਲੱਗ ਚੁੱਕੇ ਨੇ ਔਰ ਸਾਡੇ ਪਾਈਪਲਾਈਨ 'ਚ ਵੀ ਨੇ। ਇਸ ਕਰਕੇ ਲੋਕਾਂ ਦਾ ਧੰਨਵਾਦ ਹੈ ਕਿਉਂਕਿ ਇਹਨਾਂ ਦਾ ਹੀ ਸਾਰਾ ਸਹਿਯੋਗ ਹੈ। ਡਿਵੈਲਪਮੈਂਟ ਹਮੇਸ਼ਾ ਲੋਕਾਂ ਦੇ ਸਹਿਯੋਗ ਨਾਲ ਹੁੰਦੀ ਹੈ।
ਹਲਕਾ ਉੱਤਰੀ ਦੇ ਜਿਹੜੇ ਬਾਕੀ ਕੰਮ ਚੱਲ ਰਹੇ ਨੇ, ਭਾਵੇਂ ਪੁਲੀਆਂ ਦਾ ਕੰਮ ਲਾ ਲਈਏ, ਜਿਹੜੀ ਕਈ ਪੁਲੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ, ਚੰਦ ਸਿਨੇਮਾ ਦੇ ਕੋਲ ਨਵੀਂ ਪੁਲੀ ਬਣ ਰਹੀ ਹੈ ਤੇ ਸਭ ਤੋਂ ਵੱਡਾ ਕੰਮ ਜਿਹੜੀ ਤਹਿਸੀਲ ਆ, ਕਦੋਂ ਤੱਕ ਆਪਾਂ ਮੰਨੀਏ ਵੀ ਲੋਕ ਜਿਹੜੇ ਨੇ ਹਲਕਾ ਉੱਤਰੀ ਦੇ ਜਾ ਕੇ ਉੱਥੇ ਕੰਮ ਕਰਨਾ ਆਪਣਾ ਸ਼ੁਰੂ ਕਰ ਦੇਣਗੇ?
ਬਿਲਕੁਲ, ਤੁਸੀਂ ਗੱਲ ਕੀਤੀ ਹੈ। ਪਹਿਲੇ ਤਾਂ ਮੈਂ ਤੁਹਾਡੀ ਗੱਲ ਦਾ ਜਵਾਬ ਦੂੰਗਾ ਪੁਲੀਆਂ ਤੋਂ। ਬਿਲਕੁਲ, ਮਾਣਯੋਗ MLA ਸਾਹਿਬ ਨੇ ਤਕਰੀਬਨ ਤੁਸੀਂ ਦੇਖਿਆ ਹੋਊਗਾ ਜਿਹੜਾ ਚਾਂਦ ਸਿਨੇਮੇ ਵਾਲਾ ਵੱਡਾ ਪੁਲ, ਜਿਹੜਾ ਤਕਰੀਬਨ 12 ਤੋਂ 13 ਸਾਲ ਤੋਂ ਪੈਂਡਿੰਗ ਖੜਿਆ ਸੀਗਾ, ਕਈ ਸਰਕਾਰਾਂ ਨਿਕਲ ਗਈਆਂ, ਉਹ ਲੋਕਾਂ ਦੇ ਸਹਿਯੋਗ ਨਾਲ ਔਰ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਜਦੋਂ ਗੱਲ ਕੀਤੀ ਤੇ ਤੁਰੰਤ ਉਹਨੂੰ ਪੁਲ ਨੂੰ ਬਣਵਾਇਆ। ਤੁਸੀਂ ਦੇਖਿਆ ਹੀ ਹੈ ਕੁਝ ਮਹੀਨੇ ਪਹਿਲੇ। ਉਹਦੇ ਨਾਲ ਐਡਜੁਆਇਨਿੰਗ ਤਿੰਨ ਪੁਲੀਆਂ, ਇੱਕ ਤਾਂ ਬਿਲਕੁਲ ਉਹਦੇ ਐਡਜੁਆਇਨਿੰਗ ਦਾ ਕੰਮ ਸ਼ੁਰੂ ਹੋ ਗਿਆ, ਇੱਕ ਸ਼ਿਵਪੁਰੀ ਪੁਲੀ ਨਵੀਂ ਬਣ ਰਹੀ ਹੈ ਜਿਹੜੀ ਨਿਰੰਤਰ 25 ਸਾਲਾਂ ਤੋਂ ਡੈੱਡ ਡਿਕਲੇਅਰ ਹੋ ਚੁੱਕੀ ਸੀ। ਇੱਕ ਤੁਸੀਂ ਕੁੰਦਨਪੁਰੀ ਆ ਪਿਛਲੇ 10 ਦਿਨ ਪਹਿਲੇ ਹੀ ਅਸੀਂ ਮਹੂਰਤ ਕੀਤਾ, ਉਹ ਪਬਲਿਕ ਦੇ ਹੈਂਡਓਵਰ ਕਰ ਦਿੱਤੀ ਗਈ ਹੈ। ਔਰ ਬਾਕੀ ਜਿਹੜੀ ਗੱਲ ਰਹਿ ਗਈ ਤਹਿਸੀਲ ਦੀ, ਬਿਲਕੁਲ ਮੈਂ ਫਿਰ ਦੁਬਾਰਾ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਕਿਉਂਕਿ ਜਿਹੜੀ ਵੀ ਗੱਲ ਮਾਣਯੋਗ MLA ਸਾਹਿਬ ਪਬਲਿਕ ਦੀ ਜਿਹੜੀ ਵੀ ਕੋਈ ਦਿੱਕਤ ਹੁੰਦੀ ਆ, ਉਹ CM ਸਾਹਿਬ ਨਾਲ ਗੱਲ ਕਰਦੇ ਨੇ ਜਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਗੱਲ ਕਰਦੇ ਨੇ, ਉਹ ਤੁਰੰਤ ਉਹਨੂੰ ਫਾਲੋ ਕਰਦੇ ਹੋਏ ਉੱਤੇ ਤੁਰੰਤ ਐਕਸ਼ਨ ਲਿੱਤਾ ਜਾਂਦਾ। ਔਰ ਸੂਬੇ ਸਾਡੇ ਖਾਸ ਕਰਕੇ ਸਾਡੇ ਹਲਕੇ ਨੂੰ ਜਿਹੜੀ ਤਹਿਸੀਲ ਦਾ ਉਹਨਾਂ ਨੇ ਗਿਫਟ ਦਿੱਤਾ। ਔਰ ਤੁਸੀਂ ਦੇਖਿਆ ਪਿਛਲੇ ਦਾ ਹਫਤਾ ਪਹਿਲੇ ਹੀ CM ਸਾਹਿਬ ਨੇ ਉਹਦੇ ਲਈ ਅਨਾਉਂਸ ਵੀ ਕਰਤਾ ਔਰ ਉਹਦੀ ਨੋਟੀਫਿਕੇਸ਼ਨ ਵੀ ਨਿਕਲ ਗਈ ਹੈ। ਔਰ ਕੁਝ ਹੀ ਦਿਨਾਂ ਦੇ ਵਿੱਚ ਮੈਂ ਕਹਿ ਸਕਦਾ ਚੜ੍ਹਦੇ ਸਾਲ ਦੇ ਵਿੱਚ ਹੀ ਲੋਕਾਂ ਦੇ ਅਸੀਂ ਹੈਂਡਓਵਰ ਕਰਾਂਗੇ।
ਅਕਸਰ ਜਦੋਂ ਜਨਤਾ ਸਵਾਲ ਕਰਦੀ ਹੈ ਆਪਣੇ ਕੌਂਸਲਰ ਨੂੰ, ਆਪਣੇ ਵਿਧਾਇਕ ਨੂੰ, ਬਈ ਸਾਨੂੰ ਇਹ ਕੰਮ ਚਾਹੀਦਾ, ਸੜਕ ਚਾਹੀਦੀ, ਉਹ ਕਹਿੰਦੇ ਨੇ ਵੀ ਥੋੜਾ ਸਮਾਂ ਲੱਗੂਗਾ, ਇਹਦੇ ਵਿੱਚ ਫਾਈਲਾਂ ਇੱਧਰ ਉੱਧਰ ਜਾਣਗੀਆਂ, ਮੈਨੂੰ ਫੰਡ ਲਿਆਣੇ ਪੈਣਗੇ, ਅਫਸਰਾਂ ਨਾਲ ਬੈਠਣਾ ਪਏਗਾ, ਇੱਕ ਲੰਬਾ ਪ੍ਰੋਸੈਸ ਜਿਹੜਾ ਹੁੰਦਾ। ਲੇਕਿਨ ਜਦੋਂ ਤੁਹਾਡੇ ਨਾਲ ਗੱਲ ਕੀਤੀ ਜਾਏ, ਵਿਧਾਇਕ ਬੱਗਾ ਜੀ ਨਾਲ ਗੱਲ ਕੀਤੀ, ਉਹ ਨਾਲ ਹੀ ਕਹਿੰਦੇ ਕੰਮ ਸ਼ੁਰੂ ਕਰੋ, ਬਾਕੀ ਸਾਰਾ ਬਾਅਦ ਚ ਦੇਖਿਆ ਜਾਏਗਾ। ਇਹ ਕਿਸ ਤਰੀਕੇ ਦਾ ਪ੍ਰੋਸੈਸ ਹੈ?
ਗੱਲ ਪਤਾ ਕੀ ਹੈ, ਕੋਈ ਵੀ ਕੰਮ ਹੁੰਦਾ ਪ੍ਰੋਸੈਸ ਵਿੱਚੋਂ ਤਾਂ ਜ਼ਰੂਰ ਨਿਕਲਣਾ ਪੈਂਦਾ, ਬਟ ਉਸ ਪ੍ਰੋਸੈਸ ਨੂੰ ਫਾਲੋ ਕਰਨ ਦਾ ਇੱਕ ਤਰੀਕਾ ਹੁੰਦਾ। ਮਾਨਯੋਗ MLA Bagga ਜੀ ਇਹ ਨਹੀਂ ਹੈ ਕਿ ਅੱਜ ਅਸੀਂ ਗੱਲ ਕੀਤੀ ਤੇ ਕੰਮ ਤਾਂ ਤੁਰੰਤ ਸ਼ੁਰੂ ਕਰਾ ਦਿੰਦੇ ਨੇ, ਬਟ ਉਹਦੇ ਪਿੱਛੇ ਪਲੈਨਿੰਗਸ ਹੁੰਦੀਆਂ। ਹੁਣ ਆਹ ਗਲੀਆਂ ਦੀ ਗੱਲ ਕਰ ਲਓ, ਅਸੀਂ ਅੱਜ ਤੋਂ 3 ਮਹੀਨੇ ਪਹਿਲੇ ਹੀ ਪਲਾਨ ਕਰ ਲਈਆਂ ਸੀ। 3 ਮਹੀਨੇ ਪਲਾਨ ਕਰਕੇ ਸਾਨੂੰ ਪਤਾ ਸੀਗਾ ਕਿ ਸਾਡੇ ਨਾਰਥ ਦੇ ਵਿੱਚ ਕਿਹੜਾ ਕਿਹੜਾ ਏਰੀਆ, ਜੇ ਸਾਡੇ ਕੋਲ 16 ਵਾਰਡ ਆ, ਤੁਸੀਂ ਦੇਖੋਗੇ 16 ਵਾਰਡਾਂ ਦੇ ਵਿੱਚ ਕਿੱਥੇ ਟਿਊਬਵੈੱਲ ਲੱਗ ਰਹੇ ਆ, ਕਿੱਥੇ ਸੀਵਰੇਜ ਪੈ ਰਿਹਾ, ਕਿੱਥੇ ਵਾਟਰ ਸਪਲਾਈ ਪੈ ਰਹੀ ਆ। ਆਲਮੋਸਟ ਹਰ ਵਾਰਡ ਦੇ ਵਿੱਚ ਨਿਰੰਤਰ ਕੰਮ ਚੱਲ ਰਿਹਾ। ਉਹਦਾ ਮਤਲਬ ਹੈ ਕਿ MLA ਸਾਹਿਬ ਔਰ ਸਾਡੀ ਜਿੰਨੀ ਵੀ ਇੱਥੇ ਟੀਮ ਹੈ, ਸਾਡੇ ਕੌਂਸਲ ਸਾਹਿਬਾਨ ਨੇ, ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ, ਸਾਰੀ ਨਿਰੰਤਰ ਲੋਕਾਂ ਦੇ ਵਿੱਚ ਰਹਿੰਦੀ ਹੈ। ਪਬਲਿਕ ਦੇ ਵਿੱਚ ਜਦੋਂ ਰਵਾਂਗੇ ਆਪਾਂ, ਸਾਨੂੰ ਪਤਾ ਇਸ ਏਰੀਏ ਦੀ ਆਹ ਦਿੱਕਤ ਹੈ, ਇਸ ਏਰੀਏ 'ਚ ਆਹ ਪ੍ਰੋਬਲਮ ਹੈ, ਅਸੀਂ MLA ਸਾਹਿਬ ਤੱਕ ਪਹੁੰਚਾਉਂਦੇ ਹਾਂ ਔਰ ਤੁਰੰਤ MLA ਸਾਹਿਬ ਦਾ ਤਾਂ ਐਕਸ਼ਨ ਉਸੇ ਟਾਈਮ ਐਕਸ਼ਨ ਮੋਡ ਤੇ ਹੁੰਦੇ ਨੇ। ਉਹ ਉਸੇ ਟਾਈਮ ਉਹਨਾਂ ਨੇ ਕਿਹਾ ਹੁੰਦਾ ਕਿ ਜੇ ਪਬਲਿਕ ਦੀ ਆ ਪ੍ਰੋਬਲਮ ਹੈ, ਅਸੀਂ ਪਬਲਿਕ ਕੋਲੋਂ ਪੁੱਛ ਕੇ ਪਬਲਿਕ ਦੇ ਮੁਤਾਬਕ ਡਿਵੈਲਪਮੈਂਟ ਕਰਨੀ ਹੈ। ਉਹ ਤੁਸੀਂ ਦੇਖ ਲਓ, ਤਕਰੀਬਨ ਆ ਹਫਤੇ ਵਿੱਚ ਤੀਜਾ ਮੂਰਤ ਹੈ ਇਸ ਵਾਰਡ ਦਾ। ਆ 4 ਦਿਨ ਪਹਿਲੇ ਆ ਨੈਸ਼ਨਲ ਹਾਈਵੇ ਦਾ ਪੁਲ ਦਾ ਮਹੂਰਤ ਕੀਤਾ, ਤੁਸੀਂ ਵੀ ਆਏ ਸੀ ਸਾਰੇ, ਦੇਖਿਆ। ਅੱਜ ਦੇਖੋ ਕਿੰਨਾ ਨਿਰੰਤਰ ਕੰਮ ਤੇਜ਼ੀ ਨਾਲ ਚੱਲ ਰਿਹਾ। ਉਹ ਨੈਸ਼ਨਲ ਹਾਈਵੇ ਦਾ ਕੰਮ ਸੈਂਟਰ ਗਵਰਨਮੈਂਟ ਤੋਂ। ਗੱਲ ਹੈ ਵੀ ਕੰਮ ਕੋਈ ਔਖਾ ਨਹੀਂ ਹੁੰਦਾ, ਸਿਰਫ ਉਹਦੇ ਲਈ ਵਰਕਿੰਗ ਕਰਨੀ ਪੈਂਦੀ ਹੈ। MLA ਸਾਹਿਬ, ਸਾਡੇ ਜਿੰਨੇ ਵੀ ਸਾਰੇ ਕੌਂਸਲ ਸਾਹਿਬਾਨ ਨੇ, ਸਾਡੀ ਟੀਮ ਹੈ, ਉਹ ਤਤਪਰ ਰਹਿੰਦੀ ਹੈ ਹਮੇਸ਼ਾ ਪਬਲਿਕ ਦੇ ਕੰਮਾਂ ਦੇ ਲਈ।
ਪਬਲਿਕ ਵੀ ਮੌਜੂਦਾ ਗੱਲਬਾਤ ਕਰ ਬਈ ਕਿ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਏ, ਗਰਾਊਂਡ ਜ਼ੀਰੋ ਤੇ ਕੰਮ ਹੋ ਰਹੇ ਨੇ?
ਬਹੁਤ ਹੀ ਵਧੀਆ ਕੰਮ ਹੋ ਰਹੇ ਜੀ। ਜਿਹੜੇ ਪਹਿਲੀਆਂ ਸਰਕਾਰਾਂ ਸੀ, ਉਹਨਾਂ ਵਿੱਚ ਦੇਖਣ ਨੂੰ ਮਿਲਦਾ ਸੀ ਉਹ ਨਾ ਤੇ ਆਪਣੇ ਵਾਰਡ ਦੇ ਵਿੱਚ ਨਾ ਹਲਕੇ ਵਿੱਚ ਆਉਂਦੇ ਸੀ ਤੇ ਇਹਨਾਂ ਨੂੰ ਕੋਈ ਵੀ ਮੈਸੇਜ ਦੇ ਦਿੰਦਾ, ਚਾਹੇ ਜਿਹੜਾ ਗਰੀਬ ਤੋਂ ਗਰੀਬ ਬੰਦਾ ਪਹੁੰਚਦਾ, ਉਹ ਇਹਨਾਂ ਨੂੰ ਮੈਸੇਜ ਦਿੰਦਾ ਸੀ ਆਹ ਸਾਡੀ ਗਲੀ ਹੈ ਜਾਂ ਸਾਡੀ ਸੀਵਰੇਜ ਪ੍ਰੋਬਲਮ ਹੈ। ਇਹ ਪਹਿਲ ਦੇ ਤੌਰ ਤੇ ਉੱਥੇ ਐਸਡੀਓ ਸਾਹਿਬ ਪ੍ਰਸ਼ਾਸਨ ਨੂੰ ਬੁਲਾ ਕੇ ਤੇ ਹੱਲ ਕਰਾਉਂਦੇ ਆ। ਇਹਨਾਂ ਨੂੰ ਇਹ ਪਰੇਸ਼ਾਨੀ ਕੋਈ ਨਹੀਂ। ਅਸੀਂ ਕੰਮ ਤੇ ਹੋਰ ਵੀ MLA ਦੇ ਦੇਖੇ ਆ, ਪਰ ਇਹੋ ਜਿਹੇ ਆਪਾਂ ਕਦੀ ਨਹੀਂ ਦੇਖਿਆ ਜੀ। ਇਹ ਤਿੰਨ ਹੀ ਆਪਾਂ ਨੂੰ MLA ਹਲਕੇ ਨੂੰ ਮਿਲੇ ਜੀ ਤੇ ਤਿੰਨੇ ਹੀ ਪੂਰੀਆਂ ਧੱਕ ਪਾਈ ਜਾਂਦੇ ਜੀ।
ਇਸ ਤੋਂ ਪਹਿਲਾਂ ਕਦੇ ਇਦਾਂ ਸੀਗਾ ਬਈ ਆਮ ਬੰਦਾ ਨਾਰਮਲ ਇੰਨਾ ਫਰੈਂਕਲੀ ਜਾ ਕੇ ਗੱਲ ਕਰਦਾ ਸੀਗਾ ਬਈ ਮੇਰੀ ਗਲੀ 'ਚ ਮੈਨੂੰ ਇਹ ਪ੍ਰੋਬਲਮ ਆ, ਇਹ ਠੀਕ ਹੋਣੀ ਚਾਹੀਦੀ ਹੈ?
ਨਹੀਂ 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 ਜੀ, ਇਹੋ ਜਿਹੀ ਕਦੀ ਦੇਖਣ ਨੂੰ ਗੱਲ ਕਦੀ ਨਹੀਂ ਮਿਲੀ। ਅਸੀਂ ਦਫ਼ਤਰ ਵੀ ਕਈ ਵਾਰੀ ਬੈਠੇ ਹੁੰਦੇ, ਬਾਊ ਜੀ ਤੋਂ ਜਾਂ ਅਮਨਜੀਤ ਤੋਂ ਜਾ ਕੇ ਬੈਠੇ ਹੁੰਦੇ ਆ, ਕਈ ਵਿਚਾਰੇ ਮਾਤੜ ਸਾਥੀ ਆ ਜਾਂਦੇ, ਉਹਨਾਂ ਦੀ ਜ਼ਰੂਰੀ ਨਹੀਂ ਵੀ ਇਹੀ ਆ ਮੰਗ ਹੁੰਦੀ ਵੀ ਸਾਡਾ ਜਾਂ ਸੀਵਰੇਜ ਜਾਂ ਕੋਈ ਸਮੱਸਿਆ, ਉਹ ਆਪਣੇ ਕੋਈ ਹੋਰ ਵੀ ਜਿੱਦਾਂ ਡਾਕਟਰੀ ਸਹਾਇਤਾ ਵਾਸਤੇ ਜਾਂ ਹੋਰ ਕੋਈ ਸਹਾਇਤਾ ਵਾਸਤੇ ਸਿਵਲ 'ਚ ਨਹੀਂ ਉਹਨਾਂ ਦੇ ਕੰਮ ਹੋ ਰਹੇ ਤੇ ਜਾਂ ਪੀਜੀਏ ਵਿੱਚ ਨਹੀਂ ਹੋ ਰਹੇ, ਉਹ ਵੀ ਪਹਿਲ ਦੇ ਤੌਰ ਤੇ ਆਪਣੀ ਮਤਲਬ ਕਿ ਜਿੱਥੇ ਤੱਕ ਪਹੁੰਚ ਹੁੰਦੀ ਹੈ ਲੜਾ ਕੇ ਤੇ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ ਜੀ।
ਹਲਕਾ ਉੱਤਰੀ ਦੇ ਵਿੱਚ ਮੌਜੂਦ ਆ, ਜਿੱਥੇ ਲਗਾਤਾਰ ਜਿਹੜੇ ਵਿਕਾਸ ਦੇ ਕੰਮ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਅਪਡੇਟਸ ਲੈ ਕੇ ਤੁਹਾਡੇ ਮੂਹਰੇ ਫਿਰ ਤੋਂ ਹਾਜ਼ਰ ਹੋਵਾਂਗੇ, ਉਦੋਂ ਤੱਕ ਤੁਸੀਂ ਜੁੜੇ ਰਹੋ ਸਿਟੀ ਹੈਡਲਾਈਨ ਦੇ ਨਾਲ। ਤਾਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਵਾਰਡ ਨੰਬਰ 95 ਦੇ ਵਿੱਚ ਪਹੁੰਚੇ ਹੋ, ਕੀ ਕੁਝ ਕੰਮ ਦੀ ਅੱਜ ਸ਼ੁਰੂਆਤ ਹੋਈ?
ਅੱਜ 57 ਲੱਖ ਦੀ ਲਾਗਤ ਨਾਲ ਆਰਐਮਸੀ ਦੀਆਂ ਸੜਕਾਂ ਬਣਾਈਆਂ ਨੇ, ਸਟਾਰਟ ਕੀਤੀਆਂ ਨੇ। ਅੱਜ ਤਕਰੀਬਨ 25 ਦਿਨ ਚ ਕੰਪਲੀਟ ਹੋ ਜਾਊਗਾ ਕੰਮ। ਔਰ ਲੋਕਾਂ ਦੀ ਡਿਮਾਂਡ ਮੁਤਾਬਕ, ਕਿਉਂਕਿ ਲੋਕਾਂ ਨੇ ਇੱਕ ਸੋਚ ਬਣਾ ਕੇ ਬਹੁਤ ਵੱਡਾ ਚੇਂਜ ਕੀਤਾ ਸੀ ਅੱਜ ਤੋਂ 3.5 ਸਾਲ ਪਹਿਲਾਂ। ਉਹ 3.5 ਸਾਲ ਦਾ ਜਿਹੜਾ ਚੇਂਜ ਸੀਗਾ, ਅੱਜ ਸਾਰੇ ਹਲਕੇ ਦੇ ਵਿੱਚ ਸਾਰੇ ਪਾਸੇ ਡਿਵੈਲਪਮੈਂਟ ਚੱਲ ਰਹੀ ਹੈ। ਨਹੀਂ ਤਾਂ ਲੋਕਾਂ ਦੀ ਇੱਕ ਮਨ 'ਚ ਰੋਸ ਹੁੰਦਾ ਸੀ, ਵੋਟ ਪਾਤੀ, MLA ਨਜ਼ਰ ਨਹੀਂ ਆਇਆ, ਸਾਡੇ ਇਲਾਕੇ 'ਚ ਡਿਵੈਲਪਮੈਂਟ ਨਹੀਂ ਹੋਈ। ਪਰ ਇਹ ਹੈ ਕਿ ਅਸੀਂ ਕਹਿਣ ਜੋਗੇ ਹਾਂ ਕਿ ਤੁਸੀਂ ਲੋਕਾਂ ਨੂੰ ਜੋ ਵਾਅਦੇ ਕੀਤੇ ਸੀ ਉਹ ਅੱਜ ਕੰਪਲੀਟ ਹੋਣ ਜਾ ਰਹੇ ਨੇ। ਸਾਡੀਆਂ ਸਾਰੀਆਂ ਗਰੰਟੀਆਂ, ਚਾਹੇ ਉਹ ਸਾਡੀ ਬਿਜਲੀ ਦੀ ਗਰੰਟੀ ਸੀ, ਅੱਜ 90% ਕਿੰਨੇ ਲੋਕ ਖੜੇ ਨੇ ਇਹਨੂੰ ਪੁੱਛ ਲਓ, ਸਾਰਿਆਂ ਦੇ ਬਿੱਲ ਮੈਨੂੰ ਲੱਗਦਾ ਕਿ ਤਕਰੀਬਨ ਬਿੱਲ ਜ਼ੀਰੋ ਆ ਰਹੇ ਆ। ਔਰ ਉਸ ਦੇ ਨਾਲ ਹੈਲਥ ਸੇਵਾਵਾਂ ਨੇ, ਮੁਹੱਲਾ ਕਲੀਨਿਕ ਬਣੇ ਹੋਏ ਨੇ, ਸਕੂਲਾਂ ਦੀ ਬਿਲਡਿੰਗਾਂ ਵਧੀਆ ਬਣ ਰਹੀਆਂ ਨੇ, ਸੜਕਾਂ ਵਧੀਆ ਬਣ ਰਹੀਆਂ ਨੇ, ਪਾਣੀ ਸਾਫ਼ ਸੁਥਰਾ ਮਿਲਣ ਜਾ ਰਿਹਾ। ਇਹ ਸਾਰੀਆਂ ਉਪਲਬਧੀਆਂ ਜਿਹੜੀਆਂ ਨੇ ਸਰਕਾਰ ਦੀਆਂ ਨੇ ਔਰ ਸਰਕਾਰ ਲੋਕਾਂ ਦੀ ਬਣਾਈ ਸਰਕਾਰ ਹੈ।
ਇਹ ਜਿਹੜੀਆਂ ਸੜਕਾਂ ਬਣਨ ਜਾ ਰਹੀਆਂ, ਪਹਿਲਾਂ ਵਾਂਗ ਕਿ ਠੇਕੇਦਾਰ ਦੀ ਜਿਹੜੀ ਜਵਾਬਦੇਹੀ ਹੈ ਉਹ ਤੈਅ ਕੀਤੀ ਜਾਊਗੀ ਬਈ ਲੋਕ ਜਿਹੜੇ ਨੇ ਇਲਾਕੇ ਦੇ ਉਹ ਚੈੱਕ ਕਰ ਸਕਣ ਕੀ ਕੁਆਲਿਟੀ ਪੈ ਰਹੀ ਹੈ, ਕਿਸ ਤਰੀਕੇ ਦਾ ਮਾਲ ਪੈ ਰਿਹਾ?
ਮੈਂ ਅੱਗੇ ਤੁਹਾਡੇ ਇਸ ਮਾਧਿਅਮ ਤੋਂ ਮੈਂ ਕਹਿਣਾ ਵੀ ਚਾਹੂੰਗਾ, ਸਾਡੇ ਕੌਂਸਲ ਸਾਹਿਬ ਖੜੇ ਨੇ, ਇਹ ਪੰਜ ਮੈਂਬਰੀ ਕਮੇਟੀ ਬਣਾ ਇੱਥੇ ਸਾਡੇ ਠੇਕੇਦਾਰ ਨੂੰ ਹਦਾਇਤਾਂ ਨੇ, ਜੋ ਉੱਥੇ ਜਿੱਥੇ ਜਿੱਥੇ ਲੋਕ ਕਹਿੰਦੇ ਨੇ ਇੱਕ ਨੋਰਮ ਬਣੇ ਹੁੰਦੇ ਆ, ਉਹਦੇ ਵਿੱਚ ਸਾਡੇ ਐਸਡੀਓ ਸਾਹਿਬ ਵੀ ਨੇ, ਐਕਸੀਅਨ ਸਾਹਿਬ ਵੀ ਇੱਥੇ ਆਏ ਹੋਏ ਨੇ।
ਜੀ,
ਉਹ ਜਿਹੜਾ ਸਟਰਕਚਰ ਜਿਹੜਾ ਪਾਸ ਹੋਇਆ ਉਹ ਲੋਕਾਂ ਨੂੰ ਦੱਸਣ ਵੀ ਆਹ ਪਾਸ ਹੈ, ਆਪਾਂ ਇਹ ਮਾਲ ਪਾਉਣਾ, ਅਸ਼ੋਕ ਜੀ ਨਾਲ ਖੜਨਗੇ, ਸਾਰੇ ਖੜ ਕੇ ਸਾਰੀ ਇੱਕ ਗਲੀ ਜਿਹੜੀ ਹੈ ਵਧੀਆ ਬਣੂਗੀ।
ਕਾਂਗਰਸ ਦੇ ਸਾਬਕਾ MLA Navjot Kaur Sidhu, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਸਿਆਸਤ 'ਚ ਹਲਚਲ ਮਚੀ, ਕਹਿੰਦੇ ਕਾਂਗਰਸ ਪਾਰਟੀ ਜਿਹੜੀ 5-5 ਕਰੋੜ ਰੁਪਏ ਲੈ ਕੇ ਤੇ ਇੱਕ ਕੌਂਸਲਰ ਦਾ ਟਿਕਟ ਦਿੱਤੀ।
ਇਹ ਪਿਛੋਕੜ ਹੈ। ਦੇਖੋ ਮੇਰੀ ਗੱਲ ਸੁਣੋ, ਅੱਜ ਦਾ ਨਹੀਂ, ਸਿੱਧੂ ਸਾਹਿਬ ਪਰਿਵਾਰ ਜਿਹੜਾ ਹੈ, ਤਕਰੀਬਨ ਅੱਜ ਦਾ ਨਹੀਂ ਬੋਲ ਰਿਹਾ, ਜਦੋਂ ਸਿੱਧੂ ਸਾਹਿਬ ਆਪ ਪ੍ਰਧਾਨ ਸੀਗੇ, ਉਹ ਆਪਣਾ ਕਟਾਸ ਆਪ ਹੀ ਕਰੀ ਜਾਂਦੇ ਸੀ, ਕਿਉਂਕਿ ਕਾਂਗਰਸ ਦੀ ਇੱਕ ਰਵਾਇਤ ਹੈ ਕਿ ਆਪਾਂ ਜਦੋਂ ਕੋਈ ਕੰਮ ਕਰਦੇ ਹਾਂ ਨਾ, ਪਹਿਲਾਂ ਤਾਂ ਆਪਾਂ ਘਰ 'ਚ ਲੜਾਈ ਪਾਉਂਦੇ ਹਾਂ, ਫਿਰ ਲੋਕਾਂ 'ਚ ਜੱਗ ਜ਼ਾਹਰ ਹੁੰਦੀ ਹੈ। ਇਸ ਕਰਕੇ ਇਹ ਲੜਾਈ ਜਿਹੜੀ ਹੈ ਨਾ, ਇਹਨਾਂ ਦੀ ਫੁੱਟ ਦਾ ਕਾਰਨ ਹੈ। ਹੁਣ ਆਮ ਆਦਮੀ ਪਾਰਟੀ ਕੋਈ ਬੋਲਦਾ ਹੈ? ਮਤਲਬ ਹੀ ਨਹੀਂ, ਜੋ ਡਿਸੀਜਨ ਲੈ ਲਿਆ ਡਿਸੀਜਨ ਹੈ। ਇਸ ਕਰਕੇ ਸਾਰਾ ਸਟਰਕਚਰ ਜਿਹੜਾ ਹੈ, ਇਹ ਸਾਰਾ ਵਿਗੜ ਚੁੱਕਿਆ ਹੈ। ਲੋਕਾਂ ਨੇ ਨਕਾਰੇ ਹੋਏ ਬੰਦੇ ਨੇ, ਨਕਾਰੀ ਹੋਈ ਪਾਰਟੀ ਬਣੀ ਪਈ ਹੈ ਸਾਰੇ, ਤਕਰੀਬਨ ਕੋਈ ਵੀ ਪਾਰਟੀ ਹੈ। ਲੋਕਾਂ ਨੇ ਕਿਉਂ ਨਕਾਰੀ ਸੀ? ਇਸ ਕਰਕੇ ਨਕਾਰੀ ਸੀ, ਵੋਟਾਂ ਲੈਣ ਤੋਂ ਬਾਅਦ ਆਉਂਦੇ ਨਹੀਂ ਸੀ, ਲੋਟਾਂ ਪਾਉਣ ਤੋਂ ਬਾਅਦ ਡਿਵੈਲਪਮੈਂਟ ਨਹੀਂ ਸੀ ਕਰਾਉਂਦੇ। ਅੱਜ 4.5, 3.5 ਸਾਲ ਤੋਂ ਕੰਮ ਚੱਲ ਰਿਹਾ। ਕਿਉਂ ਚੱਲ ਰਿਹਾ? ਇਸ ਕਰਕੇ ਚੱਲ ਰਿਹਾ, ਸਾਡੀ ਨੀਅਤ ਔਰ ਬਿਲਕੁਲ ਸ਼ੁੱਧ ਔਰ ਨੀਅਤ ਦੇ ਹਿਸਾਬ ਨਾਲ ਕੰਮ ਕਰ ਰਹੇ ਹਾਂ।
ਇੱਕ ਸਵਾਲ ਹਲਕੇ ਦੇ ਲੋਕ ਵੀ ਤੁਹਾਨੂੰ ਪੁੱਛਣਾ ਚਾਹੁੰਦੇ ਨੇ, ਜਿਹੜੇ ਦੇਖ ਰਹੇ ਨੇ ਉਹੀ ਪੁੱਛਣਾ ਚਾਹੁੰਦੇ, ਤੁਹਾਡੇ ਕੋਲ ਫੰਡ ਦੀ ਕਮੀ ਕਿਉਂ ਨਹੀਂ ਹੁੰਦੀ? ਵੀ ਪਿਛਲੇ ਜਿਹੜੇ ਲੋਕ ਸੀਗੇ, ਉਹਨਾਂ ਕੋਲ ਕੋਈ ਕੰਮ ਲੈ ਕੇ ਜਾਵੇ, ਉਹ ਕਹਿੰਦੇ ਵੀ ਥੋੜਾ ਜਿਹਾ ਟਾਈਮ ਲੱਗੂਗਾ, ਫਾਈਲ ਦਾ ਇੱਕ ਪ੍ਰੋਸੈਸ ਹੁੰਦਾ, ਅਫਸਰਾਂ ਨਾਲ ਬਹਿਣਾ ਪੈਣਾ, ਲੰਬੀ ਮੀਟਿੰਗ ਹੋਊਗੀ, ਉੱਪਰੋਂ ਫੰਡ ਲਿਆਉਣਾ ਪੈਣਾ ਮੈਨੂੰ। ਤੁਹਾਡਾ ਫੰਡ ਕਿੱਧਰੋਂ ਆਉਂਦਾ ਵਾ?
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਲੋਕਾਂ ਦਾ ਪਿਆਰ ਹੈ, ਲੋਕਾਂ ਦੀ ਦਿੱਤੀ ਵੋਟ ਦੀ ਤਾਕਤ ਜਿਹੜੀ ਮੇਰੇ ਕੋਲ ਹੈ, ਉਹਨੂੰ ਇਸਤੇਮਾਲ ਕਰ ਰਹੇ ਹਾਂ। ਨਾ ਤਾਂ ਮੇਰਾ ਆਪਣਾ ਬੈਂਕ ਹੈ, ਨਾ ਮੈਂ ਆਪ ਘਰੋਂ ਲਗਾ ਰਿਹਾ। ਜਿਹੜਾ ਰੋਜ਼ ਡੇਲੀ ਟੈਕਸ ਦਿੰਦੇ ਆ ਲੋਕ, ਤੇ ਕਈ ਵਾਰੀ ਲੋਕ ਕਹਿੰਦੇ ਅਸੀਂ ਟੈਕਸ ਦਿੰਦੇ ਨਹੀਂ। ਜਦੋਂ ਸਵੇਰੇ ਉੱਠਦੇ ਆਪਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਨੂੰ ਟੈਕਸ ਦਿੰਦੇ ਆ। ਜੇ ਸਰਕਾਰ ਕੋਲ ਸਾਡਾ ਟੈਕਸ ਗਿਆ ਤੇ ਆਪਾਂ ਦੀ ਵਾਪਸੀ ਕਿਉਂ ਨਹੀਂ ਹੁੰਦੀ? ਪਿਛਲੀਆਂ ਸਰਕਾਰਾਂ ਦੀ ਇਹੀ ਤੇ ਗੱਲ ਹੈ, ਉਹ ਜਿਹੜੇ ਟੈਕਸ ਜਾਂਦਾ ਸੀ ਉਹਨਾਂ ਦੀ ਜੇਬਾਂ 'ਚ ਜਾਂਦਾ ਸੀ, ਇੱਥੇ ਕੰਮ 'ਚ ਹੁੰਦਾ, ਇੱਥੇ ਡਿਵੈਲਪਮੈਂਟ ਤੇ ਲੱਗਦਾ। ਸਾਨੂੰ ਤਦੇ ਕਮੀ ਨਹੀਂ ਆਉਂਦੀ। ਅਸੀਂ ਕਦੇ ਵੀ ਨਹੀਂ ਕਹਿੰਦੇ, ਨਾ ਸਾਡੇ ਸੀਐਮ ਸਾਹਿਬ ਕਹਿਣ, ਨਾ ਸਾਡਾ ਕੋਈ ਮੰਤਰੀ ਕੋਈ ਕਵੇ, ਨਾ ਸਾਡਾ ਕੋਈ MLA ਕਵੇ, ਅਸੀਂ ਕਿਤੇ ਵੀ ਨਹੀਂ ਕਹਿੰਦੇ ਸਾਡੇ ਕੋਲ ਫੰਡ ਦੀ ਕਮੀ ਹੈ। ਕੋਈ ਫੰਡ ਲੋਕਾਂ ਦਾ ਟੈਕਸ ਹੀ ਦਿੱਤਾ ਹੋਇਆ, ਫਿਰ ਆਪਾਂ ਕਿਉਂ ਨਹੀਂ ਡਿਵੈਲਪਮੈਂਟ ਕਰਾਂਗੇ? ਡਿਵੈਲਪਮੈਂਟ ਕਰਨੀ ਚਾਹੀਦੀ ਹੈ।
ਸਬ ਤਹਿਸੀਲ ਕਦੋਂ ਤੱਕ ਸ਼ੁਰੂ ਕਰਾ ਰਹੇ ਹੋ?
ਸਬ ਤਹਿਸੀਲ ਬਹੁਤ ਛੇਤੀ, ਬਿਲਡਿੰਗ ਦੀ ਉਹਦੀ ਆਪਣਾ ਰੈਨੋਵੇਸ਼ਨ ਚੱਲਣੀ ਹੈ, ਸਟਾਰਟ ਹੋ ਜਾਣੀ ਹੈ। ਹੋਰ 1.5-2 ਮਹੀਨੇ ਤੱਕ ਅਸੀਂ ਉਹਨੂੰ ਸਟਾਰਟ ਕਰ ਦੇਣਾ।
ਤਾਂ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਹਲਕਾ ਉੱਤਰੀ ਦੇ ਵਿੱਚ ਜਿਹੜੇ ਕੰਮ ਹੋ ਰਹੇ ਨੇ ਉਹਨਾਂ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਨਾਲੇ ਕਾਂਗਰਸ ਪਾਰਟੀ ਦੇ ਉੱਤੇ ਵੀ ਤਿੱਖਾ ਹਮਲਾ ਬੋਲਦੇ ਹੋਏ ਨਜ਼ਰ ਆ ਰਹੇ ਨੇ ਕਿ ਕੀ ਕਾਰਜਸ਼ੈਲੀ ਅੱਜ ਦੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਹੋ ਚੁੱਕੀ ਹੈ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।